ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Shane Punjab News। ਸੋ ਦੇਖ ਰਹੇ ਹੋ ਜਿੱਦਾਂ ਕਿ ਦੋਵੇਂ ਹੀ UNDER BARIJ ਭਰੇ ਹੋਏ ਨੇ। ਸੋ ਕੈਮਰਾਮੈਨ ਨੂੰ ਕਹਿਣਾ ਕਿ ਜੋ ਅੰਡਰ ਬ੍ਰਿਜਾਂ ਦੀ ਹਾਲਤ ਹੈ ਉਹ ਦਿਖਾਈ ਜਾਵੇ ਕਿ ਇੰਨਾ ਬੁਰਾ ਹਾਲ ਹੈ, ਜਿਹਨੂੰ ਕਿ ਕਈ ਪਿੰਡ ਲੱਗਦੇ ਹਨ। ਤੋ ਸਕੂਲ ਦੇ ਬੱਚੇ ਵੀ ਹੈਰਾਨ ਹੋ ਰਹੇ ਹਨ, ਲੋਕ ਵੀ ਹੈਰਾਨ ਹੋ ਰਹੇ ਹਨ ਇਸ ਅੰਡਰ ਬ੍ਰਿਜ ਤੇ ਜੋ ਪਾਣੀ ਖੜਾ ਹੈ ਇਸ ਨੂੰ ਦੇਖਦੇ ਹੋਏ। ਸੋ ਪ੍ਰਸ਼ਾਸਨ ਤੋਂ ਜੋ ਅੱਜ ਵਡਾਲੀ ਤੋਂ ਆਏ ਲੋਕਾਂ, ਉਹਨਾਂ ਨੇ ਇਹੀ ਮੰਗ ਕੀਤੀ ਕਿ ਇਸ ਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਕਿ ਉਹਨਾਂ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਵੇ ਤੇ ਜੋ ਸਕੂਲੀ ਬੱਚੇ ਆਉਂਦੇ ਨੇ ਉਹਨਾਂ ਨੂੰ ਸਕੂਲ ਜਾਣ ਲਈ ਵੀ ਪਰੇਸ਼ਾਨੀ ਨਾ ਹੋਵੇ।
ਕਾਹਦੇ ਵਾਸਤੇ ਇਕੱਠ ਕਰਿਆ ਉਰੇ, ਕਿਆ ਪ੍ਰੋਗਰਾਮ ਤੇ ਕਿਆ ਕਾਹਦੇ ਵਾਸਤੇ ਕਰਿਆ?
ਦੇਖੋ ਜੀ, ਅੱਜ ਆਪਣਾ ਕੁਰਾਲੀ ਦੇ ਵਿੱਚ ਆਪਣੇ ਜਿਹੜੇ ਦੋ UNDER BARIJ ਨਾ ਰੇਲਵੇ ਪੁਲ ਦੇ ਵਿੱਚ, ਰੇਲਵੇ ਲਾਈਨ ਦੇ ਵਿੱਚ ਕ੍ਰੋਸਿੰਗ ਹੋ ਰਹੀ ਹੈ ਜਿਹੜੀ ਲਾਗਲੇ ਪਿੰਡਾਂ ਨੂੰ ਜਾਂ ਕੁਰਾਲੀ ਦੇ ਵਿੱਚ ਜਿਹੜੀ ਕੱਚੀ ਦੂਜੀ ਮੰਡੀ ਹੈ, ਮੰਡੀ ਵਾਲੀ ਸਾਈਡ, ਸ਼ਹਿਰ ਤੋਂ ਦੂਜੀ ਸਾਈਡ ਜਾਂਦੇ ਆ, ਦੋ UNDER BARIJ ਬਣੇ ਹੋਏ, ਉਹ ਦੋਨੇ UNDER BARIJ ਜਦੋਂ ਬਰਸਾਤ ਹੋ ਜਾਂਦੀ ਹੈ ਦੋਨੇ ਬੰਦ ਹੋ ਜਾਂਦੇ ਆ ਤੇ ਉਹ 15-15 ਦਿਨ ਬੰਦ ਰਹਿੰਦੇ ਆ। 15-15, ਬਰਸਾਤ ਦੇ ਵਿੱਚ ਤਾਂ ਤਕਰੀਬਨ 2 ਮਹੀਨੇ ਬੰਦੇ ਰਹੇ। ਵਡਾਲੀ ਰੋਡ ਹੈ ਉਹ ਬਿਲਕੁਲ ਬੰਦ ਰਿਹਾ। ਬੜੀ ਉੱਥੇ ਸਟੂਡੈਂਟ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਆ, ਨਿੱਜੀ ਤੌਰ 'ਤੇ ਜਿਨ੍ਹਾਂ ਨੇ ਵਰਤਣਾ ਸ਼ਹਿਰ ਦੇ ਨਾਲ, ਸ਼ਹਿਰ ਦੇ ਭਰਾਵਾਂ ਨੇ ਦੂਜੀ ਸਾਈਡ ਜਾਣਾ, ਉਹਨਾਂ ਨੂੰ ਪ੍ਰੋਬਲਮ ਆ। ਸੋ ਉਸ ਬਾਬਤ ਅਸੀਂ ਕੱਲ੍ਹ ਸੋਚ ਵਿਚਾਰ ਕਰਕੇ ਕੱਲ੍ਹ ਅਸੀਂ ਸੋ ਕਿਹਾ ਸੀ ਵੀ ਅਸੀਂ ਰੇਲਵੇ ਟਰੈਕ ਜਾਮ ਕਰਾਂਗੇ। ਪਹਿਲਾਂ ਤਾਂ ਅਸੀਂ ਧਰਨਾ ਦੇਵਾਂਗੇ ਇੱਥੇ, ਜੇ ਸੁਣਾਈ ਨਾ ਹੋਈ ਸਾਡੀ ਤਾਂ ਰੇਲਵੇ ਟਰੈਕ 'ਤੇ ਬੈਠਾਂਗੇ। ਸੋ ਅੱਜ ਫਿਰ ਉੱਚ ਅਧਿਕਾਰੀ ਜਿਹੜੇ ਰੇਲਵੇ ਦੇ ਉਹ ਵੀ ਪਹੁੰਚੇ ਇੱਥੇ ਤੇ ਆਪਣਾ ਨਗਰ ਕੌਂਸਲ ਕੁਰਾਲੀ ਦੇ ਯੁਵਕ ਆਪਣੇ ਵੀਰ ਉਹ ਭਰਾ ਵੀ ਪਹੁੰਚੇ। ਸੋ ਉਹਨਾਂ ਦੇ ਵਿੱਚ ਬੈਠ ਕੇ ਇਹਦੇ ਵਿੱਚ ਜਿਹੜਾ ਇਹਦਾ ਹੱਲ ਇਹ ਕੱਢਿਆ ਗਿਆ ਵੀ ਜਲਦੀ ਤੋਂ ਜਲਦੀ ਉਹ ਕਹਿੰਦੇ ਵੀ ਅਸੀਂ ਪੱਕੇ ਇੱਥੇ ਪੰਪ ਫਿੱਟ ਕਰਾਂਗੇ, ਇੰਜਣ ਵਗੈਰਾ, ਤੇ ਇਹਦਾ ਬਕਾਇਦਾ ਪਾਣੀ ਕੱਢਾਂਗੇ ਜਲਦੀ ਤੋਂ ਜਲਦੀ ਇੱਥੇ। ਤੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਜੋ ਪ੍ਰੋਬਲਮਾਂ ਸਨ ਉਹ ਵੀ ਉਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਅਸੀਂ ਦੱਸਿਆ ਵੀ ਉਹ ਅਸੀਂ ਬੈਠ ਕੇ ਜ਼ਰੂਰ ਹੱਲ ਕਰਾਂਗੇ। ਅਤੇ ਇਸ ਦੇ ਵਿੱਚ ਵੱਡੇ ਤੌਰ 'ਤੇ ਅਸੀਂ ਜਲਦੀ ਹੀ ਸੋਮਵਾਰ ਨੂੰ SDM ਸਾਹਿਬ ਨੂੰ ਮਿਲਾਂਗੇ, ਬਾਈਪਾਸ ਦੇ ਨਾਲ ਜੇ ਆਪਣੀ ਡਰੇਨ ਟਾਈਪ ਇੱਕ ਪੱਟਿਆ ਜਾਵੇ ਨਾਲਾ, ਉਹਦੇ ਬਾਬਤ ਵੀ ਅਸੀਂ ਉਹਨਾਂ ਨਾਲ ਜਾ ਕੇ ਗੱਲ ਕਰਾਂਗੇ ਤਾਂ ਕਿ ਇਹਦਾ ਪ੍ਰੋਪਰ ਇਹ ਪੂਰੇ ਜਿਹੜਾ ਨੁਕਸਾਨ ਹੋ ਰਿਹਾ ਜਿਸ ਤਰ੍ਹਾਂ ਵੀ ਹੋ ਰਿਹਾ ਉਹਦਾ ਹੱਲ ਹੋ ਸਕੇ।
ਇਹਦੇ ਨਾਲ ਆਪਣਾ ਆੜ੍ਹਤੀ ਭਾਈਚਾਰਾ ਵੀ ਨਾਲ ਸਾਥ ਦੇ ਰਿਹਾ ਕਿ ਸ਼ਹਿਰ ਦੇ ਲੋਕ ਕਿੰਨੇ ਕੁ ਸਾਥ ਦੇ ਰਹੇ ਨੇ?
ਨਹੀਂ, ਸਾਰੇ ਹੀ ਭਾਈਚਾਰਾ ਦੇਖੋ, ਅੱਜ ਆੜ੍ਹਤੀ ਭਰਾ, ਸਾਰੇ ਹੀ ਸ਼ਹਿਰ ਵਾਸੀ ਜਿੰਨੇ ਵੀ, ਬਹੁਤ ਨਗਰ ਕੌਂਸਲ ਦੇ ਅਧਿਕਾਰੀ ਸਾਰੇ ਹੀ ਇੱਥੇ ਪਹੁੰਚੇ ਹੋਏ ਸਨ। ਅਸੀਂ ਸਭ ਦਾ ਧੰਨਵਾਦ ਵੀ ਕੀਤਾ ਹੈ। ਜੋ ਵੀ ਫਿਰ ਅੱਗੇ ਹੋਵੇਗਾ ਉਸ ਤੁਹਾਨੂੰ ਦੱਸਿਆ ਜਾਵੇਗਾ। ਜਾਣੀ ਕਿ ਅੱਜ ਜੋ ਸਾਡੀ ਕੱਲ੍ਹ ਦੀ ਕਾਲ ਸੀ, ਉਸ ਮੁਤਾਬਕ ਸਾਡਾ ਅੱਜ ਉਹਨਾਂ ਨਾਲ ਬੈਠ ਕੇ ਗੱਲਬਾਤ ਹੋ ਗਈ ਤੇ ਉਹਨਾਂ ਨੇ ਸਾਡਾ ਬਕਾਇਦਾ ਇਹ ਮੌਕੇ ਤੇ ਹੁਣੇ ਹੱਲ ਕਰਨ ਦਾ ਭਰੋਸਾ ਦਿੱਤਾ। ਤਕਰੀਬਨ 1-2 ਵਜੇ ਕੱਲ੍ਹ ਨੂੰ ਹੀ ਉਹ ਕਹਿੰਦੇ ਅੱਜ ਪਾਣੀ ਤਾਂ ਅੱਜ ਅਸੀਂ ਕੱਢ ਦਾਂਗੇ ਟੋਟਲੀ, ਤੇ ਪੱਕਾ ਜੋ ਵੀ ਅੱਗੇ ਪੰਪ ਵੀ ਫਿੱਟ ਕਰਨਗੇ ਤੇ ਭਵਿੱਖ 'ਚ ਜੋ ਵੀ ਉਹਨਾਂ ਨੇ ਅਸੀਂ ਉਹਨਾਂ ਨੂੰ ਦੱਸੀਆਂ ਆਪਣੀਆਂ ਮੁਸ਼ਕਲਾਂ, ਉਹਨਾਂ ਨੇ ਸਾਰੀਆਂ ਉੱਚ ਅਧਿਕਾਰੀਆਂ ਨੇ ਹੱਲ ਕਰਨ ਦਾ ਭਰੋਸਾ ਦਿੱਤਾ।
ਜਿਹੜਾ ਪਹਿਲਾਂ SDM ਤਾਂ ਉਹਨਾਂ ਨਕਸ਼ਾ ਤਾਂ ਸਾਰਾ ਬਾਈਪਾਸ ਦੇ ਨਾਲ ਬਣਾਇਆ ਹੋਇਆ, ਉਹ ਹਲੇ ਲਾਗੂ ਹੋਇਆ ਕਿ ਨਹੀਂ ਹੋਇਆ?
ਉਹ ਕਰਾਂਗੇ ਉਹਨਾਂ ਨਾਲ ਗੱਲ ਸੋਮਵਾਰ ਨੂੰ।
ਠੀਕ ਹੈ। ਅੱਜ ਸ਼ਹਿਰ ਕੁਰਾਲੀ ਦੇ ਰੇਲਵੇ ਸਟੇਸ਼ਨ ਤੇ ਕਿਸਾਨਾਂ ਦਾ ਇਕੱਠ ਬਹੁਤ ਭਾਰੀ ਹੋਇਆ। ਇਹਦੇ ਨਾਲ ਆੜ੍ਹਤੀ ਭਾਈਚਾਰੇ ਵੀ ਨਾਲ ਸਾਥ ਦਿੱਤਾ। ਇਹ ਇਕੱਠ ਅੰਡਰ ਬ੍ਰਿਜਾਂ ਵਿੱਚ ਪਾਣੀ ਖੜ੍ਹਨ ਕਰਕੇ, ਦੋ ਰਸਤੇ ਬੰਦ ਹੋਣ ਕਰਕੇ ਹੋਇਆ। ਇਹ ਕਿਸਾਨ ਵੀਰ ਨਾਲ ਗੱਲ ਕਰਦੇ ਹਾਂ ਵੀ ਕਿਆ ਗੱਲਬਾਤ ਹੋਈ।
ਇਹ ਜੀ ਜਿਹੜਾ ਆਪਣਾ ਇੱਕ ਕੁਰਾਲੀ ਸਟੇਸ਼ਨ ਤੋਂ ਜੀ ਅੰਡਰ ਬ੍ਰਿਜ ਹੈ ਜੀ ਦੋ, ਇੱਕ ਖੱਬੇ ਤੇ ਇੱਕ ਸੱਜੇ ਜੀ। ਇਹਨਾਂ ਦੇ ਵਿੱਚ ਜਦੋਂ ਵੀ ਬਾਰਿਸ਼ ਦਾ ਪਾਣੀ ਆਉਂਦਾ ਤਾਂ ਇਹ ਬਿਲਕੁਲ ਬੰਦ ਹੋ ਜਾਂਦੇ ਜੀ। 15-15 ਦਿਨ ਇਹਨਾਂ ਦੇ ਵਿੱਚੋਂ ਪਾਣੀ ਨਹੀਂ ਕੱਢਿਆ ਜਾਂਦਾ ਜੀ। ਜੇ ਇੱਕ ਜੋ ਬਡਾਲੀ ਤੋਂ ਰਸਤਾ ਆਉਂਦਾ ਜੀ, ਜਿਹੜਾ ਇਹ ਬ੍ਰਿਜ ਹੈ ਜੀ, ਇਹਦੇ ਰਾਹੀਂ ਸਾਡੇ ਪਿੰਡਾਂ ਦੇ ਬੱਚੇ ਸਕੂਲ ਆਉਂਦੇ ਆ ਜੀ, ਬੱਚੇ ਲੰਘ ਨਹੀਂ ਜੀ ਸਕਦੇ ਇਹਦੇ ਵਿੱਚ ਨੂੰ। ਦੂਜਾ ਰਸਤਾ 4 ਕਿਲੋਮੀਟਰ, 5 ਕਿਲੋਮੀਟਰ ਘੁੰਮ ਕੇ ਆਉਂਦਾ ਜੀ। ਜੋ ਪੈਦਲ ਬੱਚੇ ਆ ਉਹ 5 ਕਿਲੋਮੀਟਰ ਨਹੀਂ ਆ ਸਕਦੇ ਜੀ।
ਕਿੰਨੇ ਕੁ ਪਿੰਡ ਲੱਗਦੇ ਆ ਜੀ ਆਪਣੇ ਇਹ ਰਸਤੇ ਨੂੰ, ਬਡਾਲੀ ਵਾਲੇ ਨੂੰ?
ਇਹਨੂੰ ਜੀ ਤਿੰਨ ਚਾਰ ਪਿੰਡ ਲੱਗਦੇ ਜੀ, ਜਿਹੜੇ ਨੇੜੇ ਬੱਚੇ ਜਾਂਦੇ ਜੀ ਜਿਹੜੇ ਸਕੂਲ। ਬਾਕੀ ਤਾਂ ਕਾਫੀ ਪਿੰਡ ਲੱਗਦੇ ਜੀ ਹੁਣ ਤਾਂ ਇਹਨੂੰ।
ਆਪਣੀ ਹੋਰ ਕੋਈ ਸਮੱਸਿਆ ਆਪਣਾ ਇੱਧਰ ਗੁਸਾਈਆਂ ਵਾਲੇ ਬਾਬੇ ਦੇ?
ਗੁਸਾਈਂ ਵਾਲਾ ਜੀ ਇੱਧਰ ਨਾਲ ਇੱਧਰ ਸ਼ਹਿਰ ਹੈ ਜੀ ਤੇ ਇੱਧਰ ਮੰਡੀ ਹੈ ਜੀ। ਮੰਡੀ ਔਰ ਸ਼ਹਿਰ ਦਾ ਬਿਲਕੁਲ ਸੰਪਰਕ ਟੁੱਟ ਜਾਂਦਾ ਜਦੋਂ ਬ੍ਰਿਜ ਭਰ ਜਾਂਦਾ ਜੀ। ਤੇ ਇੱਧਰ ਗੁਸਾਈਂ ਵਾਲੇ ਬਾਬੇ ਦੇ ਮੱਥਾ ਟੇਕਣ ਜਾਂਦੇ ਜੀ ਸ਼ਹਿਰ ਦੇ ਲੋਕ ਤੇ ਪਿੰਡਾਂ ਦੇ ਲੋਕ ਵੀ ਜਾਂਦੇ ਜੀ ਇਹਦੇ ਵਿੱਚ।
ਬਾਅਦ ਦੀ ਗੱਲਬਾਤ ਹੋਈ।
ਤੇ ਉਹ ਬਿਲਕੁਲ ਬੰਦ ਹੋ ਜਾਂਦਾ ਜੀ। ਉਹ ਵੀ ਸਮੱਸਿਆ ਬਹੁਤ ਬੜੀ ਹੈ ਜੀ। ਮੰਡੀ ਤੇ ਜਾਣ ਤੇ ਇਹ ਬਿਲਕੁਲ ਕਨੈਕਸ਼ਨ ਟੁੱਟ ਜਾਂਦਾ ਜੀ ਸ਼ਹਿਰ ਤੇ ਮੰਡੀ ਦਾ ਜੀ।
ਤੁਸੀਂ ਸਰਕਾਰ ਕੋਲੋਂ ਕੀ ਮੰਗ ਕਰਦੇ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅੱਜ ਜੀ ਇਹ ਆਪਣੇ ਰੇਲਵੇ ਵਾਲੇ ਆਪਣੇ ਆਏ ਤੇ ਜੀ ਉੱਚ ਅਧਿਕਾਰੀ, ਉਹਨਾਂ ਨਾਲ ਗੱਲਬਾਤ ਹੋਈ ਹੈ ਜੀ। ਅਸੀਂ ਉਹਨੂੰ ਕਹਿੰਦੇ ਵੀ ਇਹ ਬ੍ਰਿਜਾਂ ਤੇ ਜੀ ਅਸੀਂ ਮਤਲਬ ਪੰਪ ਲਾ ਦੇਵਾਂਗੇ ਜੀ। ਪੰਪ ਸੁਬਾਹ 7 ਵਜੇ ਨੂੰ ਪਾਣੀ ਕੱਢ ਦੇਗਾ ਜੇ ਪਾਣੀ ਹੋਏਗਾ ਜੀ। ਬੱਚਿਆਂ ਦੇ ਜਾਣ ਤੋਂ ਪਹਿਲਾਂ ਪਹਿਲਾਂ ਪਾਣੀ ਕੱਢਿਆ ਜਾਊਗਾ ਜੀ। ਉਹਨਾਂ ਨੇ ਸਾਨੂੰ ਮਤਲਬ ਭਰੋਸਾ ਦਵਾਇਆ ਜੀ ਇਸ ਚੀਜ਼ ਦਾ।
ਉਰੇ ਉੱਚ ਅਧਿਕਾਰੀ ਕੌਣ ਕੌਣ ਹਾਜ਼ਰ ਹੋਏ ਨੇ?
ਉਰੇ ਜੀ ਰੇਲਵੇ ਵਾਲੇ ਆਏ ਸੀਗੇ ਜੀ ਤੇ ਆਪਣੇ ਨਗਰ ਕੌਂਸਲ ਵਾਲੇ ਆਏ ਸੀਗੇ ਜੀ।
ਨਗਰ ਕੌਂਸਲ।
ਇਹਨਾਂ ਨਾਲ ਗੱਲਬਾਤ ਹੋਈ।
ਉਹ ਭਰੋਸਾ ਦੇ ਕੇ ਗਏ ਨੇ?
ਉਹ ਭਰੋਸਾ ਦੇ ਕੇ ਗਏ ਜੀ ਵੀ ਇਸ ਮਤਲਬ ਪਾਣੀ ਇਹ ਬਹੁਤ ਜਲਦੀ ਹੱਲ ਕਰ ਦੇਵਾਂਗੇ ਜੀ, ਅਸੀਂ ਪੰਪ ਲਾ ਦੇਵਾਂਗੇ ਜੀ ਇਹ ਤੇ। ਤੇ ਬਾਕੀ ਜਿਹੜਾ ਆਪਣਾ ਬਾਈਪਾਸ ਹੈ ਜੀ, ਉਹਦੇ ਨਾਲ ਨਾਲ ਜੇ ਖਾਲਾ ਬਣ ਜਾਵੇ ਤਾਂ ਇਸ ਪਾਣੀ ਦਾ ਬਹੁਤ ਬੜਾ ਹੱਲ ਹੋ ਸਕਦਾ ਜੀ।